ਪਟਿਆਲੇ ਨਾ ਫੁਹਾਰਾ ਚੌਂਕ ਹੈ। ਅੱਛਾ ਬਈ, ਉੱਥੇ ਇੱਕ ਪੱਪੂ ਸਮੋਸਿਆਂ ਵਾਲੇ ਦੀ ਰੇਹੜੀ ਹੈ। ਅੱਛਾ, ਤੇ ਪੱਪੂ ਸਮੋਸਿਆਂ ਵਾਲਾ ਇੱਕ ਦਿਨ ਚ ਚਾਰ ਹਜ਼ਾਰ ਦੇ ਸਮੋਸੇ ਵੇਚ ਦਿੱਤਾ ਆ। ਬਈ ਬੱਲਾ ਬੱਲਾ ਬਈ, ਬੜੇ ਵਧੀਆ ਵਧੀਆ ਗੱਲ ਹੈ ਬਈ। ਤੇ ਇੱਕ ਦਿਨ ਸੁਖਬੀਰ ਬਾਦਲ ਲੰਘਿਆ ਜਾਂਦਾ ਸੀ ਉੱਥੋਂ ਦੀ ਕੋਲ ਦੀ, ਝੂਠ ਬੋਲਦਾ ਵੀ ਸੁਖਬੀਰ ਬਾਦਲ ਲੰਘਿਆ ਜਾਂਦਾ ਸੀ, ਕਾਫਲਾ ਜਿਹਾ ਉਹਦਾ। ਸੁਖਬੀਰ ਬਾਦਲ ਨੇ ਦੇਖਿਆ ਵੀ ਆਹ ਇਕੱਠ ਕਾਹਦਾ ਹੈ। ਉਹਦਾ ਪੀਏ ਕਹਿੰਦਾ ਕਮਾਲ ਕਰਦੇ ਹੋ ਜਨਾਬ, ਪੱਪੂ ਸਮੋਸਿਆਂ ਵਾਲੇ ਦੇ ਇਕੱਠ ਨਹੀਂ ਹੋਊਗਾ ਹੋਰ ਕਿੱਥੇ ਹੋਊਗਾ? ਪੱਪੂ ਸਮੋਸਿਆਂ ਵਾਲੇ ਦੀ ਰੇਹੜੀ ਹੈ, ਚਾਰ ਹਜ਼ਾਰ ਦੇ ਸਮੋਸੇ ਇੱਕ ਦਿਨ ਚ ਵੇਚਦਾ ਹੈ। ਅੱਛਾ ਵੀ ਸ਼ੇਰਾ, ਫੇਰ ਫੇਰ ਕੀਤਾ ਆ, ਪਾ ਲਿਆ ਫਿਰ ਹਿੱਸਾ ਰੇਹੜੀ ਚ। ਝੂਠ ਬੋਲਦਾ ਕਿ ਰੇਹੜੀ 'ਚ ਹਿੱਸਾ ਪਾ ਲਿਆ। ਹੁਣ ਦੋ ਹਜ਼ਾਰ ਪੱਪੂ ਦਾ ਹੈ ਤੇ ਦੋ ਹਜ਼ਾਰ ਬਾਦਲ ਵਾਲੇ ਪੱਪੂ ਦਾ। ਤੇ ਉਹ ਜਿਹੜਾ ਬਜ਼ੁਰਗ ਹੈ ਉਹ ਐ ਨਹੀਂ ਕਹਿੰਦਾ ਤਾਇਆ ਮੂਹਰੋਂ ਅੱਗੇ ਤਾਇਆ ਇਹ ਨਹੀਂ ਕਹਿੰਦਾ ਕਿ ਯਾਰ ਕਿਉਂ ਝੂਠ ਬੋਲਦਾ, ਉਹਨਾਂ ਦੇ ਟਰਾਂਸਪੋਰਟਾਂ ਨੇ, ਉਹਨਾਂ ਦੀਆਂ ਜ਼ਮੀਨਾਂ ਨੇ, ਹੋਟਲ ਨੇ, ਉਹ ਸਮੋਸਿਆਂ ਦੀ ਰੇਹੜੀਆਂ 'ਚ ਹਿੱਸਾ ਪਾਉਣਗੇ। ਤਾਇਆ ਦੋ ਰੇਹੜੀਆਂ ਦੇ ਐਡਰੈਸ ਦੇ ਦਿੰਦਾ, ਪਾ ਲਿਆ ਹੋਣਾ, ਪਾ ਲਿਆ ਹੋਣਾ ਇਹਨਾਂ ਨੇ। ਤਰਨ ਤਾਰਨ ਕਨੀ, ਝਬਾਲ ਕਨੀ ਵੀ ਦੋ ਤਿੰਨ ਛੋਲੇ ਭਟੂਰੇ ਵਾਲੀਆਂ ਰੇਹੜੀਆਂ ਦੱਬੀਆਂ ਨੇ ਇਹਨਾਂ ਨੇ। ਆਹ ਇਮੇਜ ਬਣ ਗਈ। ਕੀ ਨਾਲ ਲੈ ਜਾਓਗੇ ਪੈਸਾ? ਪੈਸਾ ਨਾਲ ਲੈ ਜਾਓਗੇ?